ਬਿਜਲੀ ਮਹਿਕਮਾ ਹਾਏ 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 ਹਾਏ, ਬਿਜਲੀ ਮਹਿਕਮਾ ਹਾਏ ਹਾਏ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ, ਬਿਜਲੀ ਮਹਿਕਮਾ ਮੁਰਦਾਬਾਦ। 4 ਦਿਨਾਂ ਤੋਂ ਇਹ ਲੋਕ ਪਰੇਸ਼ਾਨ ਹੈ, 4 ਦਿਨਾਂ ਤੋਂ। ਹਾਏ ਹਾਏ, ਰੱਜ ਕੇ ਪਿੱਟੋ ਬਿਜਲੀ ਮਹਿਕਮਾ। ਦੇਖੋ, ਤੁਹਾਨੂੰ ਪਤਾ ਵੀ ਕਹਿਰ ਦੀ ਗਰਮੀ ਪੈ ਰਹੀ ਆ ਔਰ ਅੱਗ ਵਰ ਰਹੀ ਆ। ਇੱਕ ਅੱਗ ਵਰਨ ਦੇ ਦੌਰਾਨ ਦੋ ਦੌਰੇ ਦੇ ਵਿੱਚ ਇਹ ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਆ, ਛੋਟੇ ਛੋਟੇ ਬੱਚੇ ਆਏ ਆ, ਛੋਟੇ ਛੋਟੇ ਬੱਚੇ ਆ। ਸਰਕਾਰਾਂ ਨੇ ਸਕੂਲਾਂ ਵਿੱਚ ਛੁੱਟੀਆਂ ਕੀਤੀਆਂ ਪਈਆਂ, ਪਰ ਉਹੀ ਹਾਲ ਹੈ। ਜਿਸ ਦੇਖੋ ਨਾ ਤਾਂ 4 ਦਿਨਾਂ ਤੋਂ ਲਾਈਟ ਨਹੀਂ ਆ ਰਹੀ, ਪ੍ਰੋਪਰ ਲਾਈਟ ਨਹੀਂ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਆ, ਤੁਸੀਂ ਚਾਹੇ ਲਾਈਟ ਦੇ ਪੈਸੇ ਲੈਣੇ ਸ਼ੁਰੂ ਕਰ ਦਿਓ ਘੱਟ ਮਾਤਰਾ ਦੇ ਵਿੱਚ, ਫ੍ਰੀ ਚਾਹੇ ਸਾਨੂੰ ਨਹੀਂ ਚਾਹੀਦੀ, ਸਾਨੂੰ ਸਾਰਾ ਦਿਨ ਲਾਈਟ ਚਾਹੀਦੀ ਆ, ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ। ਮੈਂ ਸਾਰੀਆਂ ਸਰਕਾਰਾਂ ਨੂੰ ਕਹਿੰਦਾ ਔਰ ਕੇਂਦਰੀ ਸਰਕਾਰ ਨੂੰ ਕਹਿੰਦਾ, ਕਿਸੇ ਨੂੰ ਫ੍ਰੀ ਨਾ ਚੀਜ਼ ਕਰੋ। ਕਿਸੇ ਨੂੰ ਫ੍ਰੀ ਚੀਜ਼ ਕਰਨਾ ਅਪਾਹਜ ਕਰ ਦਿੰਦੇ ਹੋ ਤੁਸੀਂ, ਅਪਾਹਜ ਕਰ ਦਿੰਦੇ ਆ, ਫ੍ਰੀ ਅਨਾਜ ਕਰ ਦਿੰਦੇ ਆ। ਸਾਨੂੰ ਫ੍ਰੀ ਨਹੀਂ ਚਾਹੀਦਾ, ਤੁਸੀਂ ਸਸਤਾ ਕਰ ਦਿਓ ਪਰ ਟਾਈਮ ਸਿਰ ਚੀਜ਼ਾਂ ਮਿਲਣ। ਮੇਰੇ ਦੇਸ਼ ਨੂੰ ਤੁਸੀਂ ਭਿਖਾਰੀ ਨਾ ਬਣਾਓ, ਮੇਰੇ ਦੇਸ਼ ਨੂੰ ਤੁਸੀਂ ਦੇਣ ਵਾਲੇ ਬਣਾਓ। ਦੇਸ਼ ਨੂੰ ਤੁਸੀਂ ਅਪਾਹਜ ਨਾ ਕਰੋ ਚੀਜ਼ਾਂ ਲਾਲਚ ਦੇ ਕੇ ਆਪਣੀ ਵੋਟਾਂ ਦੇ ਬੈਂਕ ਦੇ ਖਾਤਰ ਤੁਸੀਂ ਲੋਕਾਂ ਨੂੰ ਝੂਠੇ ਰਸਤੇ ਨਾਲ ਲਿਜਾਓ ਵੀ ਆਹ ਚੀਜ਼ ਫ੍ਰੀ ਕਰ ਦੂੰ, ਇਹ ਫ੍ਰੀ ਕਰ ਦੂੰ। ਸਾਨੂੰ ਫ੍ਰੀ ਨਹੀਂ ਚਾਹੀਦਾ, ਸਾਨੂੰ ਰੁਜ਼ਗਾਰ ਚਾਹੀਦਾ, ਸਾਨੂੰ ਸਾਰੇ ਬੱਚਿਆਂ ਨੂੰ ਐਜੂਕੇਸ਼ਨ ਫ੍ਰੀ ਚਾਹੀਦੀ, ਸਾਨੂੰ ਡਾਕਟਰੀ ਸਹੂਲਤਾਂ ਫ੍ਰੀ ਚਾਹੀਦੀਆਂ, ਸਾਨੂੰ ਪੜ੍ਹਾਈ ਫ੍ਰੀ ਚਾਹੀਦੀ ਆ। ਆਹ ਤਿੰਨ ਚੀਜ਼ਾਂ ਫ੍ਰੀ ਕਰ ਦਿਓ, ਇੱਕ ਹਸਪੀਟਲ ਵਾਲਾ, ਇੱਕ ਪੜ੍ਹਾਈ ਐਜੂਕੇਸ਼ਨ ਔਰ ਇੱਕ ਸਾਡੀ ਫ੍ਰੀ ਕਰ ਦਿਓ ਹਸਪੀਟਲ ਦੀ ਸਹੂਲਤ। ਇਹ ਸਾਨੂੰ ਫ੍ਰੀ ਚਾਹੀਦੀਆਂ। ਬਾਕੀ ਤੁਸੀਂ ਚਾਹੇ ਪੈਸੇ ਲੈ ਲਓ, ਘੱਟ ਪੈਸੇ ਲੈ ਲਓ, ਪਰ ਫ੍ਰੀ ਨਾ ਕਰੋ। ਦੇਸ਼ ਨੂੰ ਫ੍ਰੀ ਕਰਨ ਨਾਲ ਦੇਸ਼ ਨੂੰ ਅਪਾਹਜ ਦੇ ਰੂਪ ਵਿੱਚ ਲੈ ਜਾਂਦੇ ਤੁਸੀਂ।
ਨਹੀਂ, ਮੈਨੂੰ ਤਾਂ ਨਹੀਂ ਸਮਝ, ਅਸੀਂ ਧਰਨਾ ਦੇ ਕਿਉਂ ਰਹੇ ਹਾਂ? ਵੈਸੇ ਸਾਡੀ ਕੰਪਲੇਂਟ ਕਿਉਂ ਨਹੀਂ ਸੁਣੀ ਜਾਂਦੀ? ਧਰਨਾ ਅਸੀਂ ਦੇ ਹੀ ਕਿਉਂ ਰਹੇ ਹਾਂ ਫਿਰ? ਇੱਦਾਂ ਸਾਨੂੰ ਕਿੰਨਾ ਮਜਬੂਰ ਕੀਤਾ ਗਿਆ, ਇਸ ਲਈ ਅਸੀਂ ਬੈਠੇ ਹੋਏ ਹਾਂ ਸਵੇਰ ਦੇ ਇੱਥੇ। ਹੁਣ ਤਾਂ ਬੋਲਣ ਦੀ ਵੀ ਹਿੰਮਤ ਨਹੀਂ ਹੈ।
ਸਵੇਰ ਦੇ ਬੈਠੇ ਹੋ?
ਹਾਂਜੀ, 10 ਵਜੇ ਦੇ।
4 ਦਿਨ ਹੋ ਗਏ ਸਾਡੇ ਲੈ ਚਾਰ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆ ਰਹੀ?
3-4 ਦਿਨ ਤਾਂ ਹੋ ਹੀ ਗਏ ਨੇ। ਕਿਸੇ ਦੇ 4 ਦਿਨ ਹੈ, ਕਿਸੇ ਦੇ 3 ਦਿਨ ਹੈ।
3-4 ਦਿਨ। ਇਲਾਕਾ ਕੌਂਸਲਰ ਕੋਈ ਆਇਆ ਤੁਹਾਡੇ ਵਿੱਚ ਹੁਣ ਤੱਕ?
ਕੋਈ ਨਹੀਂ, ਕੋਈ ਨਹੀਂ
ਕਾਉਂਸਲਰ ਹੀ ਨਹੀਂ ਹੈਗਾ ਸਾਡੇ ਇਲਾਕੇ ਦਾ ਤੇ।
ਅੱਛਾ ਜੀ।
ਹੈਗਾ ਹੈ।
ਕਾਉਂਸਲਰ ਕੌਣ? ਕਾਉਂਸਲਰ ਹੈ ਕੌਣ? ਕਾਉਂਸਲਰ ਹੈ? ਕਾਉਂਸਲਰ ਤਾਂ ਰਿਟਾਇਰਡ ਹੋ ਚੁੱਕਿਆ ਵਾ, 6 ਮਹੀਨੇ ਤੋਂ ਵੋਟਾਂ ਹੀ ਨਹੀਂ ਪਈਆਂ ਕਾਉਂਸਲਰ ਦੀਆਂ।
ਕੀ ਮੰਗ ਕਰਦੇ ਹੋ? ਕਿੱਦਾਂ ਬੱਚਿਆਂ ਦਾ ਪਾਣੀ ਪੂਣੀ ਫਿਰ ਪੀਣ ਨੂੰ ਨਹੀਂ ਮਿਲ ਰਿਹਾ
ਨਹੀਂ, ਅਸੀਂ ਕੀ ਮੰਗ ਕਰਨੀ ਆ? ਇਹ ਤਾਂ ਸਰਕਾਰ ਦਾ ਆਪਣਾ ਫਰਜ਼ ਹੋਣਾ ਚਾਹੀਦਾ ਕਿ ਉਹ ਇੰਨੀ ਦੇਰ ਲਾਈਟ ਕਿਵੇਂ ਜਾ ਸਕਦੀ ਹੈ, 3 ਦਿਨ।
4 ਦਿਨ, ਚੌਥਾ ਦਿਨ ਹੈ।
ਹਾਂ, ਚੌਥਾ ਦਿਨ ਹੈ ਅੱਜ।
ਆ। ਸਵੇਰ ਦੇ ਬੈਠੇ ਹੋ, ਹੁਣ ਤੁਸੀਂ ਲੰਘਣ ਨਹੀਂ ਦੋਗੇ ਕਿਸੇ ਨੂੰ?
ਹਾਂਜੀ, 10।
ਮੰਨ ਲਓ ਤਾਂ ਲਾਈਟ ਨਹੀਂ ਆਉਂਦੀ, ਰੋਡ ਜਾਮ ਕੀਤਾ ਹੈ, ਗੇਟ ਬੰਦ ਕੀਤਾ ਹੈ?
ਹਾਂਜੀ।
ਹਾਂਜੀ, ਗੇਟ ਬੰਦ।
ਗੇਟ ਵੀ ਬੰਦ ਕੀਤਾ ਤੁਸੀਂ ਅੱਜ?
ਹਾਂਜੀ।
ਨਹੀਂ, ਗੇਟ ਤਾਂ ਖੁੱਲ੍ਹਾ ਹੀ ਹੋਇਆ ਵਾ। ਅਸੀਂ ਨਹੀਂ ਚਾਹੁੰਦੇ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ, ਲੇਕਿਨ ਅਸੀਂ ਖੁਦ ਪਰੇਸ਼ਾਨ ਆ ਇਸ ਟਾਈਮ।
ਉਹ ਸਾਨੂੰ ਪਰੇਸ਼ਾਨ ਕਰ ਰਹੇ ਆ। ਅਸੀਂ ਇਹ ਨੇ ਸਾਨੂੰ ਬਿਜਲੀ ਦਿਓ, ਅਸੀਂ ਬੜੇ 4 ਦਿਨ ਤੋਂ ਅਸੀਂ ਬੜੇ ਪਰੇਸ਼ਾਨ ਹੈਗੇ ਆ। ਪਲੀਜ਼ ਅਸੀਂ ਇਹੀ ਸਾਡੀ ਮੰਗ ਹੈ ਕਿ ਸਾਨੂੰ ਬਿਜਲੀ ਦਿਓ ਬਸ, ਅਸੀਂ ਹੋਰ ਕੁਝ ਨਹੀਂ ਕਹਿੰਦੇ। ਅਸੀਂ ਬੋਲ ਬੋਲ ਕੇ ਥੱਕੇ, ਸਾਡੇ ਕੋਲ ਨਹੀਂ ਹੁਣ ਬੋਲੇ ਜਾਂਦਾ। ਤੁਸੀਂ ਬੋਲੋ।
ਅੱਛਾ, ਕੀ ਇਹਦਾ ਸਵੇਰ ਦੇ ਬੈਠੇ ਹੋ ਇੱਥੇ?
ਹਾਂਜੀ।
4 ਦਿਨ ਤੋਂ ਲਾਈਟ ਵੀ ਨਹੀਂ ਆ ਰਹੀ, ਪਾਣੀ ਵੀ ਨਹੀਂ ਆ ਰਿਹਾ?
ਨਹੀਂ ਜੀ, ਕੁਛ ਨਹੀਂ।
ਕਿਹੜਾ ਇਲਾਕਾ ਪੈਂਦਾ?
ਛਾਉਣੀ ਮਹੱਲਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਜਲਦੀ ਹੋਣਾ ਚਾਹੀਦਾ ਕੰਮ ਤੁਹਾਡਾ?
ਹਾਂਜੀ, ਅਸੀਂ ਸਰਕਾਰ ਕੋਲ ਅਸੀਂ ਅਸੀਂ ਸਰਕਾਰ ਕੋਲ ਇਹ ਸਾਡੀ ਉੱਥੇ ਸਾਡੀ ਬਿਜਲੀ ਸਾਨੂੰ ਦਿੱਤੀ ਜਾਵੇ, ਅਸੀਂ ਬੜੀ ਪਰੇਸ਼ਾਨ ਹੈਗੇ ਆ।
3 ਦਿਨ ਹੋ ਗਏ। 4 ਦਿਨ ਹੋ ਗਏ।
4 ਦਿਨ ਅਸੀਂ ਸਾਡੇ ਕੋਲ ਤਾਂ ਪਾਣੀ ਦਾ ਘੁੱਟ ਵੀ ਨਹੀਂ ਹੈਗਾ, ਰੋਟੀ ਤੋਂ ਵੀ ਅਸੀਂ ਬੈਠੇ ਸਵੇਰ ਦੇ ਭੁੱਖੇ ਬੈਠੇ ਹੋਏ ਆ, ਪਾਣੀ ਪੀ ਪੀ ਕੇ ਢਿੱਡ ਭਰੀ ਜਾਂਦੇ ਪਏ ਆ।
ਕਿਸੇ ਦੇ ਤਿੰਨ, ਕਿਸੇ ਦੇ